ਅੱਜ ਜਿਵੇਂ ਜਾਣਦੇ ਆ ਸਾਡੇ ਬਸਪਾ ਦੇ ਬਾਨੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਰਕੇ ਅਸੀਂ ਜਾਣਦੇ ਆ ਸੋ ਬਿਲਕੁਲ ਨਮਾ ਕੀਤ ਸੋ ਕਾਫੀ ਤੁੰਨੋ ਹਜ ਜਿ ਸੁਨਾਇਆ ਬਾਬਾ ਸਾਹਿਬ ਜੀ ਦੇ ਇਤਿਹਾਸ ਦੇ ਵਿੱਚੋਂ ਹੋਰ ਪੇਸ਼ ਕਰਨ ਜਾ ਰਹੇ ਹਾਂ ਸਮਝ ਨਹੀਂ ਆਉਂਦੀ ਕਿ ਕਿਨੇ ਐਸਾ ਪਾਠ ਪੜਾਤਾ ਵੇ ਕਿਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ ਬਾਬਾ ਸਾਹਬ ਨੇ ਐਸਾ ਸਾਨੂੰ ਪਾਠ ਪੜਾਤਾ ਨਹੀਂ ਸਭ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਉਸ ਦਾ ਪਤਾ ਨਹੀਂ ਸੋ ਮੇਕ ਤੇ ਫੀਮੇਲ ਦੀ ਵਾਜ ਪੇਸ਼ ਕਰਨ ਜਾ ਰਹੀ ਹੈ ਹਾਂ ਤਨ ਦੀ ਜਿਵੇਂ ਐਸਾ ਮਾਇ ਪੜਾਦਾ ਵੇ ਕੀਨੇ ਤੁਨੂ ਰਾਜ ਪਾਗ ਦਾ ਕਿਸ ਦਾ ਪਤਾ ਮੈਂ ਕੀ ਦੇਖੋ ਤੁਨੂ ਰਾਜ ਪਾਗ ਦਾ ਕਿਸ ਦਾ ਪਤਾ ਮੈਂ ਭਵਾ ਸਾਹਬ ਨੇ ਐਸਾ ਸਾਨੂੰ ਪਾਠ ਪੜਾਤਾ ਨਹੀਂ ਭਵਾ ਸਾਹਬ ਨੇ ਐਸਾ ਸਾਨੂੰ ਪਾਠ ਪੜਾਤਾ ਨਹੀਂ ਤਮ ਕਛਿ ਆਮੜੇ ਰਾਜ ਪਾਗ ਦਾ ਕਿਸ ਦਾ ਪਤਾ ਨਹੀਂ ਤਮ ਕਛਿ ਆਮੜੇ ਰਾਜ ਪਾਗ ਦਾ ਕਿਸ ਦਾ ਪਾਤਾ ਨਹੀਂ सा साधू पाठ पढ़ा सभु रामसा साधू पाठ पढ़ा नी काकाक्षी राम ने राज काग दा चसका पाता नी काक्षी राम ले राजागदा चसका पाता ਬਾਡੀ ਦੇਖਾ ਗੀਏ ਇਨਨੇ ਨੇ ਸਜਨੇ ਸੰਤ ਤੁਹਾਨੂੰ ਆ ਗਿਆ ਗੀਏ ਸ਼ੁਕਰੀਆ ਸੱਜ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹਲੋ ਹਲੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਰੇ ਸਾਥੀ ਬੈਠ ਜਾਣ ਔਰ ਸਾਡੇ ਵਿੱਚ ਟਾਂਡਾ ਹਲਕੇ ਤੋਂ ਸਾਡੇ ਹਲਕੇ ਦੇ ਇੰਚਾਰਜ ਸ਼੍ਰੀ ਜਸਵਿੰਦਰ ਦੁੱਗਲ ਜੀ ਹਲਕੇ ਦੇ ਪ੍ਰਧਾਨ ਸੰਦੋਪ ਕਰਿਆਲ ਜੀ ਸਰਜੀਤ ਲਖਪਾਲ ਜੀ ਦਾਰਾ ਜੀ ਡਾਕਟਰ ਜਸਪਾਲ ਜੀ ਟਖੀ ਜੀ ਸਾਥੀਆਂ ਸਮੇਤ ਪਹੁੰਚੇ ਆ ਉਹਨਾਂ ਦਾ ਮੈਂ ਵੈਲਕਮ ਕਰਦਾ ਹਾਂ ਸਵਾਗਤ ਕਰਦਾ ਔਰ ਟੈਂਟ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਚੇਰਾ ਹੋਰ ਜਲਦੀ ਤੋਂ ਜਲਦੀ ਪਹੁੰਚਾਈਆਂ ਜਾਣ ਔਰ ਵਿੱਚ ਜਗ੍ਹਾ ਹੈਗੀ ਆ 2-4 ਕਾਫੀ ਕੁਰਸੀਆਂ ਖਾਲੀ ਪਈਆਂ ਉੱਥੇ ਬੈਠਣ ਦੀ ਕਿਰਪਾਲਤਾ ਕਰਨ ਸਾਰਿਆਂ ਨੂੰ ਜੈ ਭੀ ਕੈ ਭਾਰ ਤਪਕਾ ਸੀ ਪੰਦਰਾ ਕੱਲ੍ਹ ਦੇ ਰਾਤ ਰਹੇ ਸਾਡੇ ਵਿੱਚ ਜਸਵਿੰਦਰ ਦੁੱਗਲ ਜੀ ਸਾਡੇ ਟਾਂਡੇ ਹਲਕੇ ਦੇ ਇੰਚਾਰਜ ਆ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਪਲੀਜ਼ ਮੰਚ ਤੇ ਆ ਕੇ ਬੈਠਣ ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਜਨ ਸਤਕਰ ਡਾਕਟਰ ਜਸਪਾਲ ਜੀ ਔਰ ਸੰਤੋਖ ਮਰੀਆਲ ਜੀ ਸਾਡੇ ਹਲਕੇ ਦੇ ਪ੍ਰਧਾਨ ਹੈਪੀ ਬੰਮੀਆ ਜੀ ਸਾਡੇ ਹਲਕੇ ਦੇ ਪ੍ਰਧਾਨ ਆ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਮੰਚ ਤੇ ਆ ਕੇ ਬੈਠਣ ਔਰ ਜਸਕਰਨ ਜੀ ਦੀ ਡਿਊਟੀ ਆ ਵੀ ਸਾਰਿਆਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਹੌਣਲਾ ਕੁਟਵਾ ਜੀ ਸਾਥੀਆਂ ਸਮੇਤ ਪਹੁੰਚੇ ਆ। ਅਸੀਂ ਉਹਨਾਂ ਦਾ ਵੈਲਕਮ ਕਰਦੇ ਆ। ਦਲਵਿੰਦਰ ਬੋਦਲ ਜੀ ਵੀ ਸਾਥੀਆਂ ਸਮੇਤ ਪਹੁੰਚੇ ਆ। ਸਾਡੇ ਬਲਵਿੰਦਰ ਸਿੱਕਰੀ ਜੀ ਜਿਹੜੇ ਸਾਡੇ ਬਾਂਸੇਪ ਦੇ ਕੰਵਿੰਨਰ ਆ। ਕੰਨ 85 15 ਕਰਦੇ ਰਾਜ ਰਹੇ ਕੰਨ 85 15 ਕਰਦੇ ਰਾਜ ਰਹੇ ਕਿੰਤੀ ਸਦਾ ਗਲਮੀਏ ਸਾਡੇ ਕਮ ਕਾਜ ਰਹੇ ਕਿੰਤੀ ਸਦਾ ਗਲਮੀਏ ਸਾਡੇ ਕਮ ਕਾਜ ਰਹੇ ਸਾਹਮਣੇ ਚੰਗ ਕੰਦੇ ਨਾ ਸਮਝਾਤਾ ਨਹੀਂ ਸਾਹਮਣੇ ਚੰਗ ਕੰਦੇ ਨਾ ਸਮਝਾਤਾ ਨਹੀਂ साहिब साम्हूं राज भागदा चिस्का पाता ਸਾਨੂੰ ਸਾਹਮਣੇ ਬਾਬਾ ਸਾਹਿਬ ਜੀ ਬਾਰੇ ਦੱਸਿਆ ਸੀ ਬਾਬਾ ਸਾਹਿਬ ਨੇ ਪੜਿਆ ਸੰਵਿਧਾਨ ਪੜਿਆ ਔਰ ਸਾਨੂੰ ਪਤਾ ਲੱਗਿਆ ਕਿ ਐਮਐਲਐਮਪੀ ਕੀ ਦੀ ਬਦੌਲਤ ਬੰਨਾ ਬਾਬਾ ਸਾਹਿਬ ਫਿਲਮਰਾਉ ਡਾਕਟਰ ਮੈਡਕਲ ਜੀ ਦੀ ਬਦੌਲਤ ਸੋ ਸਾਹਮਣੇ ਕਿਹਾ ਸੀ ਮੈਂ ਇੱਕ ਰਿਕਸ਼ਾ ਚਲਾਉਣ ਵਾਲੇ ਤੋਂ ਲੈ ਕੇ ਸੋ ਕਾਗਜ਼ ਉਗਣ ਵਾਲੇ ਵਿੱਚ ਵੀ ਇਹੋ ਜੀ ਸੋਚ ਪੈਦਾ ਕਰ ਦੂੰਗਾ ਕਿ ਰਾਜ ਆਵੇ ਚਹਨਾਵੇ ਕਿ ਰਾਜਪਗ ਦੇ ਬੈਤ ਕਰਨ ਨੇ ਤਾਂ ਮੇਰੇ ਵਰਗੀ ਇੱਕ ਮਜ਼ਦੂਰ ਦੀ ਵੀ ਰਾਜਪਗ ਦੀ ਗੱਲ ਕਰ ਰਹੀ ਹੈ ਕੀ ਦੀ ਮਦਦ ਸਭ ਕਾਂਸੀ ਰਾਮ ਜੀ ਤੇ ਬਾਬਾ ਸਾਹਿਬ ਜੀ ਦੀ ਬਦੌਦ ਚੱਲ ਜੀ ਐਨ ਐਲ ਤੇ ਐਮ ਪੀ ਬੰਦਾ ਕਿੰਦਾ ਸੋਚ ਲਿਆ ਰਾਜਪਗ ਵਿੱਚ ਬੰਦਾ ਐਸਾ ਥੋੜਾ ਰੁਕ ਲਿਆ કાકા શ્રી રામણે રાજીક સકા પાતાવે કાકા શ્રી રામણે રાજીક સકા પાહતાવે બોજી ઓ જો બહુ બહુ ਧનવાદ જી સાડે રત બર인더 બડનજી